ਅੱਜ ਅਸੀਂ ਗੱਲ ਕਰਨ ਵਾਲੇ ਹਾਂ ਦੁਨੀਆ ਦੇ 10 ਸਭ ਤੋਂ ਗਰੀਬ ਦੇਸ਼ਾਂ ਬਾਰੇ, ਜਿੱਥੇ ਲੋਕਾਂ ਨੂੰ ਰੋਟੀ, ਕੱਪੜਾ ਤੇ ਰਹਿਣ ਲਈ ਘਰ ਤੱਕ ਮੁਸ਼ਕਲ ਨਾਲ ਮਿਲਦਾ ਹੈ। ਚਲੋ ਵੇਖੀਏ ਕਿਹੜੇ ਹਨ ਉਹ ਦੇਸ਼ ਜੋ ਸਭ ਤੋਂ ਗਰੀਬ ਮੰਨੇ ਜਾਂਦੇ ਹਨ। ਨੰਬਰ 10, ਮੈਡਾਗਾਸਕਰ। ਮੈਡਾਗਾਸਕਰ ਅਫਰੀਕਾ ਦਾ ਇੱਕ ਟਾਪੂ ਦੇਸ਼ ਹੈ। ਇੱਥੇ ਲੋਕ ਖੇਤੀ 'ਤੇ ਨਿਰਭਰ ਕਰਦੇ ਹਨ, ਪਰ ਗਰੀਬੀ ਕਾਰਨ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਨੰਬਰ 9, ਮਾਲਾਵੀ। ਮਾਲਾਵੀ ਇੱਕ ਛੋਟਾ ਅਫਰੀਕੀ ਦੇਸ਼ ਹੈ। ਇੱਥੇ ਜ਼ਿਆਦਾਤਰ ਲੋਕ ਗਰੀਬ ਹਨ ਤੇ ਮੁੱਢਲੀ ਸਹੂਲਤਾਂ ਦੀ ਕਮੀ ਹੈ। ਨੰਬਰ 8, ਮੋਜ਼ੈਂਬਿਕ। ਮੋਜ਼ੈਂਬਿਕ ਕੁਦਰਤੀ ਸਰੋਤਾਂ ਨਾਲ ਭਰਪੂਰ ਹੈ, ਪਰ ਗਰੀਬੀ ਕਾਰਨ ਲੋਕਾਂ ਨੂੰ ਸਿੱਖਿਆ ਤੇ ਸਿਹਤ ਦੀ ਸਹੂਲਤ ਨਹੀਂ ਮਿਲਦੀ। ਨੰਬਰ 7, ਸੇਰਾ ਲਿਓਨ। ਇਹ ਦੇਸ਼ ਨੇ ਕਈ ਸਾਲਾਂ ਤੱਕ ਗ੍ਰਹਿ ਯੁੱਧਾਂ ਦਾ ਸਾਹਮਣਾ ਕੀਤਾ, ਯੁੱਧ ਤੋਂ ਬਾਅਦ ਗਰੀਬੀ ਤੇ ਬੇਰੁਜ਼ਗਾਰੀ ਇੱਥੇ ਵੱਡੀ ਸਮੱਸਿਆ ਹੈ। ਨੰਬਰ 6, ਬੁਰਕੀਨਾ ਫਾਸੋ। ਬੁਰਕੀਨਾ ਫਾਸੋ ਇੱਕ ਲੈਂਡ ਲੌਕਡ ਅਫਰੀਕੀ ਦੇਸ਼ ਹੈ। ਇੱਥੇ ਬਹੁਤ ਗਰੀਬੀ ਹੈ ਅਤੇ ਲੋਕਾਂ ਦੀ ਆਮਦਨ ਬਹੁਤ ਘੱਟ ਹੈ। ਨੰਬਰ 5, ਲਾਈਬੀਰੀਆ। ਲਾਈਬੀਰੀਆ ਅਫਰੀਕਾ ਦੇ ਸਭ ਤੋਂ ਪੁਰਾਣੇ ਦੇਸ਼ਾਂ ਵਿੱਚੋਂ ਇੱਕ ਹੈ, ਪਰ ਗਰੀਬੀ, ਬੇਰੁਜ਼ਗਾਰੀ ਅਤੇ ਭੁੱਖਮਰੀ ਇੱਥੇ ਦੀ ਮੁੱਖ ਸਮੱਸਿਆਵਾਂ ਹਨ। Number 4, Central African Republic. Central African Republic ਕੁਦਰਤੀ ਸਰੋਤਾਂ ਨਾਲ ਅਮੀਰ ਹੈ, ਪਰ ਰਾਜਨੀਤਿਕ ਅਸਥਿਰਤਾ ਦੀ ਗਰੀਬੀ ਕਾਰਨ ਲੋਕਾਂ ਦੀ ਜ਼ਿੰਦਗੀ ਬਹੁਤ ਮੁਸ਼ਕਿਲ ਹੈ। ਨੰਬਰ 3, ਨਾਈਜਰ। ਨਾਈਜਰ ਇੱਕ ਰੇਗਿਸਤਾਨੀ ਦੇਸ਼ ਹੈ, ਜਿੱਥੇ ਖੇਤੀ ਕਰਨਾ ਬਹੁਤ ਔਖਾ ਹੈ। ਇੱਥੇ ਲੋਕਾਂ ਦੀ ਜ਼ਿੰਦਗੀ ਬਹੁਤ ਗਰੀਬੀ ਵਿੱਚ ਗੁਜ਼ਰਦੀ ਹੈ। ਨੰਬਰ 2, ਦੱਖਣੀ ਸੁਡਾਨ। ਸਾਊਥ ਸੁਡਾਨ ਨੇ ਹਾਲ ਹੀ ਵਿੱਚ ਆਜ਼ਾਦੀ ਲਈ, ਪਰ ਬੇਰੁਜ਼ਗਾਰੀ ਦੀ ਗਰੀਬੀ ਕਾਰਨ ਇਹ ਅਜੇ ਵੀ ਦੁਨੀਆ ਦੇ ਸਭ ਤੋਂ ਗਰੀਬ ਦੇਸ਼ਾਂ ਵਿੱਚੋਂ ਇੱਕ ਹੈ। ਨੰਬਰ 1, ਬੁਰੁੰਡੀ। ਬੁਰੁੰਡੀ ਨੂੰ ਦੁਨੀਆ ਦਾ ਸਭ ਤੋਂ ਗਰੀਬ ਦੇਸ਼ ਮੰਨਿਆ ਜਾਂਦਾ ਹੈ। ਇੱਥੇ ਜ਼ਿਆਦਾਤਰ ਲੋਕ ਦਿਨ ਦੇ ਕੁਝ ਹੀ ਡਾਲਰ 'ਤੇ ਜੀਵਨ ਗੁਜ਼ਾਰਦੇ ਹਨ। ਤਾਂ ਦੋਸਤੋ, ਇਹ ਸਨ ਦੁਨੀਆ ਦੇ 10 ਸਭ ਤੋਂ ਗਰੀਬ ਦੇਸ਼। ਤੁਹਾਡੇ ਵਿਚਾਰ ਕੀ ਹਨ? ਕੀ ਤੁਸੀਂ ਸੋਚਦੇ ਹੋ ਇਹਨਾਂ ਦੇਸ਼ਾਂ ਨੂੰ ਭਵਿੱਖ ਵਿੱਚ ਵਿਕਾਸ ਦਾ ਮੌਕਾ ਮਿਲੇਗਾ? ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।